ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਯੂਕੇ ਨੇ ਸਟੱਡੀ ਵੀਜ਼ੇ ਉੱਤੇ ਸ਼ਿਕੰਜਾ ਕੱਸ ਦਿੱਤਾ। ਇਸ ਲਈ ਬਹੁਤ ਸਾਰੇ ਭਾਰਤੀ ਸਟੂਡੈਂਟਸ ਦੀਆਂ ਫਾਈਲਾਂ ਰੱਦ ਹੋ ਰਹੀਆਂ ਨੇ। ਉਂਝ ਵੀ ਅਮਰੀਕਾ ਤੇ ਕੈਨੇਡਾ ਨਾਲ ਭਾਰਤ ਦੇ ਸਬੰਧਾਂ ਵਿੱਚ ਤਣਾਅ ਕਰਕੇ ਸਟੂਡੈਂਟਸ ਇਹਨਾਂ ਮੁਲਕਾਂ ਵਿੱਚ ਸਟੱਡੀ ਵੀਜ਼ੇ ਉੱਪਰ ਜਾਣ ਤੋਂ ਕਤਰਾ ਰਹੇ ਨੇ। ਅਜਿਹੇ ਵਿੱਚ ਕੁਝ ਮੁਲਕ ਅਜੇ ਵੀ ਸਟੱਡੀ ਵੀਜ਼ੇ ਲਈ ਬਿਹਤਰ ਮੰਨੇ ਜਾਂਦੇ ਨੇ, ਜਿਨ੍ਹਾਂ ਬਾਰੇ ਬਹੁਤੇ ਸਟੂਡੈਂਟਸ ਨੂੰ ਪਤਾ ਹੀ ਨਹੀਂ। ਦਰਅਸਲ ਕੁਝ ਦੇਸ਼ ਅਜਿਹੇ ਨੇ ਜਿੱਥੇ ਪੜ੍ਹਾਈ ਕਰਨਾ ਮੁਸ਼ਕਲ ਨਹੀਂ। ਜੀ ਹਾਂ, ਇਹਨਾਂ ਦੇਸ਼ਾਂ ਵਿੱਚ ਟਿਊਸ਼ਨ ਫੀਸਾਂ ਜਾਂ ਤਾਂ ਬਹੁਤ ਘੱਟ ਨੇ ਜਾਂ ਬਿਲਕੁਲ ਨਹੀਂ ਹਨ। ਹੋਰ ਤਾਂ ਹੋਰ ਰਹਿਣ ਸਹਿਣ ਦੀ ਲਾਗਤ ਵੀ ਕਾਫੀ ਕਿਫਾਇਤੀ ਆ। ਆਓ ਅਸੀਂ ਤੁਹਾਨੂੰ ਪੰਜ ਅਜਿਹੇ ਦੇਸ਼ਾਂ ਬਾਰੇ ਦੱਸਦੇ ਹਾਂ ਜਿੱਥੇ ਤੁਸੀਂ ਘੱਟ ਪੈਸਿਆਂ ਵਿੱਚ ਚੰਗੀ ਸਿੱਖਿਆ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਜਰਮਨੀ ਦੀ ਕਰਦੇ ਹਾਂ। ਇਹ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਸਰਕਾਰੀ ਯੂਨੀਵਰਸਿਟੀਆਂ ਵਿੱਚ ਲਗਭਗ ਮੁਫਤ ਸਿੱਖਿਆ ਉਪਲਬਧ ਹੈ। ਇੱਥੋਂ ਤੱਕ ਕਿ ਅੰਤਰਰਾਸ਼ਟਰੀ ਸਟੂਡੈਂਟਸ ਲਈ ਵੀ ਫ੍ਰੀ ਐਜੂਕੇਸ਼ਨ ਮਿਲਦੀ ਹੈ। ਤੁਹਾਨੂੰ ਹਰ ਸਮੈਸਟਰ ਵਿੱਚ ਕੁਝ ਪ੍ਰਬੰਧਕੀ ਫੀਸਾਂ ਦਾ ਭੁਗਤਾਨ ਕਰਨਾ ਪੈਂਦਾ ਹੈ। ਉੱਥੇ ਰਹਿਣ ਸਹਿਣ ਦੀ ਲਾਗਤ ਵੀ ਯੂਰਪੀਅਨ ਦੇਸ਼ਾਂ ਨਾਲੋਂ ਬਹੁਤ ਘੱਟ ਹੈ। ਇਸ ਤੋਂ ਇਲਾਵਾ ਨਾਰਵੇ ਇੱਕ ਅਜਿਹੀ ਥਾਂ ਹੈ ਜਿੱਥੇ ਸਰਕਾਰੀ ਯੂਨੀਵਰਸਿਟੀਆਂ ਵਿੱਚ ਵੀ ਅੰਤਰਰਾਸ਼ਟਰੀ ਸਟੂਡੈਂਟਸ ਲਈ ਕੋਈ ਟਿਊਸ਼ਨ ਫੀਸ ਨਹੀਂ ਹੈ। ਇੱਥੇ ਤੁਹਾਨੂੰ ਸਿਰਫ ਇੱਕ ਨਾਮਾਤਰ ਸਮੈਸਟਰ ਫੀਸ ਦੇਣੀ ਪੈਂਦੀ ਹੈ। ਹਾਲਾਂਕਿ ਨਾਰਵੇ ਵਿੱਚ ਰਹਿਣ ਸਹਿਣ ਦੀ ਲਾਗਤ ਥੋੜੀ ਜ਼ਿਆਦਾ, ਪਰ ਤੁਸੀਂ ਪਾਰਟ ਟਾਈਮ ਨੌਕਰੀ ਕਰਕੇ ਇਸ ਨੂੰ ਮੈਨੇਜ ਕਰ ਸਕਦੇ ਹੋ। ਨਾਲ ਹੀ ਪੋਲੈਂਡ ਵਿੱਚ ਸਿੱਖਿਆ ਦੀ ਗੁਣਵੱਤਾ ਬਹੁਤ ਵਧੀਆ ਹੈ ਤੇ ਟਿਊਸ਼ਨ ਫੀਸਾਂ ਵੀ ਬਹੁਤ ਘੱਟ ਨੇ। ਇੱਥੋਂ ਦੀਆਂ ਯੂਨੀਵਰਸਿਟੀਆਂ ਅੰਗਰੇਜ਼ੀ ਵਿੱਚ ਬਹੁਤ ਸਾਰੇ ਕੋਰਸ ਵੀ ਪੇਸ਼ ਕਰਦੀਆਂ ਨੇ। ਪੋਲੈਂਡ ਵਿੱਚ ਰਹਿਣ ਸਹਿਣ ਦੀ ਲਾਗਤ ਯੂਰਪ ਦੇ ਦੂਜੇ ਪੱਛਮੀ ਦੇਸ਼ਾਂ ਨਾਲੋਂ ਬਹੁਤ ਸਸਤੀ ਹੈ, ਜਿਸ ਕਾਰਨ ਇਹ ਸਟੂਡੈਂਟਸ ਲਈ ਇੱਕ ਵਧੀਆ ਵਿਕਲਪ ਹੈ। ਦੱਸ ਦਈਏ ਕਿ ਫਰਾਂਸ ਵਿੱਚ ਵੀ ਸਰਕਾਰੀ ਯੂਨੀਵਰਸਿਟੀਆਂ ਵਿੱਚ ਅੰਤਰਰਾਸ਼ਟਰੀ ਸਟੂਡੈਂਟਸ ਲਈ ਫੀਸਾਂ ਬਹੁਤ ਘੱਟ ਨੇ। ਇੱਥੇ ਸਿੱਖਿਆ ਤੇ ਸੱਭਿਆਚਾਰਕ ਦੋਵੇਂ ਬਹੁਤ ਅਮੀਰ ਨੇ। ਫਰਾਂਸ ਵਿੱਚ ਰਹਿਣ ਸਹਿਣ ਦੀ ਲਾਗਤ ਸ਼ਹਿਰ ਦੇ ਅਨੁਸਾਰ ਵੱਖ-ਵੱਖ ਹੁੰਦੀ ਹੈ, ਪਰ ਇਹ ਛੋਟੇ ਸ਼ਹਿਰਾਂ ਵਿੱਚ ਕਾਫੀ ਕਿਫਾਇਤੀ ਹੋ ਸਕਦੀ ਹੈ। ਮਲੇਸ਼ੀਆ ਘੱਟ ਕੀਮਤ ਤੇ ਏਸ਼ੀਆ ਵਿੱਚ ਪੜ੍ਹਾਈ ਕਰਨ ਲਈ ਇੱਕ ਵਧੀਆ ਵਿਕਲਪ ਹੈ। ਇੱਥੇ ਟਿਊਸ਼ਨ ਫੀਸ ਅਤੇ ਰਹਿਣ ਸਹਿਣ ਦੀ ਲਾਗਤ ਦੋਵੇਂ ਬਹੁਤ ਘੱਟ ਨੇ। ਮਲੇਸ਼ੀਆ ਵਿੱਚ ਬਹੁਤ ਸਾਰੀਆਂ ਚੰਗੀਆਂ ਯੂਨੀਵਰਸਿਟੀਆਂ ਨੇ ਤੇ ਇੱਥੇ ਮੌਸਮ ਵੀ ਭਾਰਤੀਆਂ ਲਈ ਅਨੁਕੂਲ ਹੈ। ਇਹ ਦੇਸ਼ ਤੁਹਾਨੂੰ ਘੱਟ ਬਜਟ ਤੇ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਦਾ ਮੌਕਾ ਦਿੰਦੇ ਨੇ।